ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਖਾਲਸਾ ਜੀ ਮੈਂ ਅੱਜ ਤੁਹਾਡੇ ਨਾਲ ਜਿਹੜੀ ਸੰਵੇਦਨਾ ਤੇ ਗੱਲ ਕਰਨ ਲੱਗਾ ਜਿਸ ਤਰ੍ਹਾਂ ਦੀਆਂ ਕਨਸੋਹਾਂ ਜਿਸ ਤਰ੍ਹਾਂ ਦੀਆਂ ਅਫਵਾਹਾਂ ਜਿਸ ਤਰ੍ਹਾਂ ਦੇ ਕੁਝ ਸੋਸ਼ਲ ਮੀਡੀਆ ਤੋਂ ਕੁਝ ਗੱਲਾਂ ਸਾਹਮਣੇ ਆ ਰਹੀਆਂ ਨੇ ਉਹ ਇਹ ਦਰਸਾ ਰਹੀਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀਆਂ ਪੰਥ ਦੀਆਂ ਮਹਾਨ ਸੰਸਥਾਵਾਂ ਸ੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਅਕਾਲੀ ਸਿਆਸਤ ਦਾ ਖਾੜੇ ਦਾ ਇੱਕ ਵਾਰ ਫੇਰ ਜਿਹੜਾ ਇਹ ਕੇਂਦਰ ਬਿੰਦੂ ਬਣ ਸਕਦੀ ਹੈ। ਲੜਾਈ ਸਿਆਸਤ ਦੀ ਹੈ। ਲੜਾਈ ਆਪਣੀ ਹੋਣਦੀ ਹੈ। ਪਰ ਉਹਦੇ ਲਈ ਦਾਤ ਜਿਹੜੀਆਂ ਨੇ ਇਹ ਸੰਸਥਾਵਾਂ ਪਿਛਲੇ 1.5 ਸਾਲ ਤੋਂ ਲੱਗਦੀਆਂ ਆ ਰਹੀਆਂ ਨੇ ਤੇ ਮੈਨੂੰ ਲੱਗਦਾ ਕਿ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਅਜੀਹਾ ਵਾਪਰਦਾ ਹੈ ਤਾਂ ਫਿਰ ਸਾਡੀ ਕੌਮ ਲਈ ਇੱਕ بڑا ਮਾੜਾ ਸਮਾਂ ਜਿਹੜਾ ਮੈਂ ਸਮਝਦਾ ਉਹ ਹੋਰ ਸਖਤ ਹੋਏਗਾ ਇਹਨਾਂ ਸੰਸਥਾ ਦੇ ਵਿਕਾਰ ਨੂੰ ਇੰਨਾ ਨੀਵੇਂ ਪੱਧਰ ਤੇ ਇਹ ਚਲਾ ਜਾਏਗਾ ਕਿ ਜਿਨ੍ਹਾਂ ਦੀ ਪਰਭਾਈ ਕਰਨੀ ਫਿਰ ਚੰਗੇ ਬੰਦਿਆਂ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਔਕੀ ਹੋ ਜਾਏਗੀ ਦੇਖੋ ਸਾਡੇ ਹਾਲਾਤ ਇਹ ਹਨ ਇੱਕ ਪਾਸੇ ਇਸ ਮੁਲਕ ਦੇ ਵਿੱਚ ਸਾਡੇ ਬੱਚੇ ਪੇਪਰ ਦੇਣ ਜਾਂਦੇ ਨੇ ਉਹਨਾਂ ਨੂੰ ਦਸਮ ਪਾਤਸ਼ਾਹ ਦੇ ਬਖਸ਼ੇ ਹੋਏ ਕਕਾਰ ਲਾਉਣ ਲਈ ਮਜਬੂਰ ਕੀਤਾ ਜਾਂਦਾ ਹੈ ਉਹਨਾਂ ਨੂੰ ਜਲਾਲਤ ਮਿਲਦੀ ਹੈ ਉਹਨਾਂ ਦੇ ਸਾਹਮਣੇ ਇਹ ਸਮਾਂ ਬਣਦਾ ਕਿ ਜਾਂ ਪੇਪਰ ਦਿਓ ਤੇ ਜਾਂ ਕਕਾਰ ਪਹਿਨੋ ਤਾਂ ਇਹਨਾਂ ਹਾਲਾਤਾਂ ਵਿੱਚ ਇਹ ਇਕ ਕੌਮ ਦੇ ਜਿਹੜੇ ਇਹ ਹਾਲਾਤਾਂ ਨੇ ਇਹਨਾਂ ਨੂੰ ਸਵਾਰਨ ਦੀ ਜ਼ਿੰਮੇਵਾਰੀ ਸਾਡੀਆਂ ਇਹਨਾਂ ਸੰਸਥਾਵਾਂ ਦੀ ਸੀ ਪਰ ਅੱਜ ਤੁਸੀਂ ਵੇਖੋ ਕਿ ਸਾਡੇ ਦਰਬਾਰ ਸਾਹਿਬ ਦੇ ਗ੍ਰੰਥੀ ਸਿੰਘ ਕੀ ਕਰ ਰਹੇ ਨੇ 4 ਮਹੀਨੇ ਪਹਿਲਾਂ ਉਹ ਪੰਥ ਦੇ ਜਰਨੈਲ ਬਣੇ ਹੋਏ ਸੀ ਤੋਂ ਅੱਜ ਉਹ ਲੁਕ ਲੁਕ ਕੇ ਕੌਮ ਦੇ ਨਾਲ ਖੇਡਾਂ ਖੇਡ ਰਹੇ ਨੇ ਕਿੰਨੇ ਸਵਾਲ ਉਹਨਾਂ ਦੇ ਪ੍ਰਤੀ ਖੜੇ ਹੋ ਗਏ ਅੱਜ ਕੋਈ ਇਹ ਪੁੱਛਣ ਤੇ ਦੱਸਣ ਵਾਲਾ ਨਹੀਂ ਕਿ ਖਾਲਸਾਈ ਜਿਹੜੇ ਸਾਡੇ ਰੰਗਸੀ ਨਿਸ਼ਾਨ ਸਾਹਿਬ ਦੇ ਉਹ ਬਦਲ ਦੇ ਪਿੱਛੇ ਕੌਣ ਹੈ ਉਹਨਾਂ ਨੂੰ ਬਦਲ ਦਾ ਕਾਰਨ ਕੀ ਹੈ ਉਹਦਾ ਜ਼ਿੰਮੇਵਾਰ ਕੌਣ ਹੈ ਕਿਉਂਕਿ ਉਹਨਾਂ ਦੇ ਸਬੰਧ ਹੁਣ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ ਨੇ ਕੋਈ ਕਹਿ ਰਿਹਾ ਕਿਸੇ ਕੰਪਨੀ ਦੇ ਨਾਲ ਇਹਦਾ ਪਿਛੋਕੜ ਜੁੜਿਆ ਕੋਈ ਪੈਸੇ ਦਾ ਲੈਣ ਦੇਣ ਦੱਸ ਰਿਹਾ ਕੋਈ ਕਹਿਣ ਤੋਂ ਪਾਵੇ ਕਿ ਇਹਨਾਂ ਗੱਲਾਂ ਦਾ ਸਾਡੇ ਕੋਲ ਜਵਾਬ ਕੋਈ ਨਹੀਂ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਪਟਨਾ ਸਾਹਿਬ ਦੇ ਸੰਦਰਭ ਦੇ ਵਿੱਚ ਵਾਪਰਿਆ ਉਹ ਵੀ ਅਸੀਂ ਤਮਾਸ਼ਾ ਵੇਖਿਆ ਤੇ ਮੈਂ ਬਾਰ-ਬਾਰ ਪਹਿਲਾਂ ਵੀ ਕਹਿ ਚੁੱਕਿਆ ਕਿ ਪਿਛਲੇ ਡੇਢ ਸਾਲ ਤੋਂ ਇੰੋਂ ਲੱਗਦਾ ਹੈ ਕਿ ਅਕਾਲ ਤਖਤ ਸਾਹਿਬ ਸਿਰਫ ਇੱਕ ਧਿਰ ਦੇ ਲਈ ਬਣਿਆ ਕੋਈ ਕੌਮ ਦੀ ਪ੍ਰਾਪਤੀ ਵਾਲੀ ਸਾਨੂੰ ਕੋਈ ਗੱਲ ਨਹੀਂ ਦਿਖ ਰਹੀ ਕੁਝ ਕੌਮ ਨੂੰ ਮਿਲਿਆ ਨਹੀਂ ਕੁਝ ਕੌਮ ਨੇ ਖਟਿਆ ਨਹੀਂ ਜਿਹਦੇ ਤੇ ਕੌਮ ਫਕਰ ਮਹਿਸੂਸ ਕਰਦੀ ਹੋਵੇ ਤੋਂ ਪਰ ਹਰ ਗੱਲ ਦੇ ਵਿੱਚ ਸਿਆਸਤ 350 ਸਾਲਾਂ ਸ਼ਤਾਬ ਦੀ ਆ ਰਹੀ ਹੈ ਉਹਦੇ ਸੰਬੰਧ ਦੇ ਵਿੱਚ ਬੜੀ ਬਹੁਤ ਕੁਸ਼ ਜਿਹੜਾ ਕਿ ਨੌਵੇਂ ਪਾਤਸ਼ਾਹ ਦੀ ਮਹਾਨ ਸ਼ਹਾਦਤ ਉਹਦੇ ਲਈ ਪੂਰੇ ਇੱਕ ਵੱਲ ਦੇ ਵਿੱਚ ਸਨਿਹਤ ਦਿੱਤਾ ਜਾ ਸਕਦਾ ਸੀ ਪਰ ਸਨਿਹਤ ਦੇਗਾ ਕੌਣ ਸਨਿਹਤ ਦੇਣ ਵਾਲੇ ਤਾਂ ਕਿਸ ਕਦਰ ਜਿਹੜੇ ਨੇ ਉਹ ਉਲਝ ਗਏ ਨੇ 100 ਹੱਥ ਰਸਤਾ ਸਿਰ ਤੇ ਗੰਡ ਮੈਂ ਫਿਰ ਵੀ ਸ਼੍ਰੋਮਣੀ ਕਮੇਟੀ ਨੂੰ ਆਪਣਾ ਫਰਜ਼ ਸਮਝ ਕੇ ਇਸ ਹਾਊਸ ਦਾ ਮੈਂਬਰ ਹੋਣ ਦੇ ਨਾਤੇ ਮੈਂ ਕਹਿਣਾ ਕਿ ਪਹਿਲਾਂ ਹੀ ਬਹੁਤ ਡਿੱਗ ਚੁੱਕੇ ਆ ਹਜੇ ਵੀ ਕਮ ਸੇ ਕਮ ਜਿਹੜੇ ਇਹ ਆਉਣ ਵਾਲੇ ਦਿਨ ਨੇ ਇਹਨਾਂ ਨੂੰ ਕਿਸੇ ਤਰੀਕੇ ਨਾਲ ਨਿਜੇਠਣ ਦਾ ਯਤਨ ਕਰਿਓ ਉਹੀ ਜਿਹੜੇ ਪੁਰਾਣੇ ਤੋਤਾ ਰਟਨ ਤੁਹਾਡੇ ਸਿਸਟਮ ਬਣਾਏ ਹੋਏ ਨੇ ਕਿ ਹੁਕਮ ਦੇ ਤੇ ਹੁਕਮ ਲੈ ਲੈ ਇਹਨਾਂ ਗੱਲਾਂ ਨਾਲ ਕਿਤੇ ਇਹ ਨਾ ਹੋਵੇ ਕਿ ਕੌਮ ਪੂਰੀ ਤਰ੍ਹਾਂ ਜਿਹੜਾ ਹੈਗਾ ਇਹ ਤਖਤਾਂ ਦੀ ਇਸ ਪਵਿੱਤਰਤਾ ਤੋਂ ਦੂਰ ਹੋ ਜਾਏ ਇਸ ਲਈ ਸ਼੍ਰੋਮਣੀ ਕਮੇਟੀ ਦੇ ਇਸ ਪ੍ਰਬੰਧ ਨੂੰ ਮੈਂ ਸਮਝਦਾ ਕਿ ਆਪਣਾ ਫਰਜ਼ ਸੰਭਾਲ ਕੇ ਕਿਸ ਤਰੀਕੇ ਦੇ ਨਾਲ ਤੁਸੀਂ ਇਹ ਇੱਕ ਚੀਜ਼ ਨੂੰ ਹੈਂਡਲ ਕਰ ਸਕਦੇ ਹਾਂ ਕਿਉਂਕਿ ਸ਼੍ਰੋਮਣੀ ਕਮੇਟੀ ਇੱਕ ਧਾਰਮਿਕ ਸੰਸਥਾ ਹੈ ਔਰ ਉਹਦਾ ਧਰਮ ਦਾ ਜਿਹੜਾ ਕੰਮ ਕਰਨਾ ਫਰਜ਼ ਹੈ ਸੋ ਮੈਂ ਆਪਣੀ ਡਿਊਟੀ ਸਮਝ ਕੇ ਆਪਣੀ ਗੱਲ ਕਹਿ ਦਿੱਤੀ ਤਾਂ ਕੱਲ ਨੂੰ ਸ਼੍ਰੋਮਣੀ ਕਮੇਟੀ ਕੀ ਕਰਦੀ ਹੈ ਕੀ ਨਹੀਂ ਕਰਦੀ ਹੈ ਤਾਂ ਮੈਂ ਇਸ ਗੱਲ ਤੋਂ ਸੁਰਖਰੂ ਆਪਣੇ ਆਪ ਨੂੰ ਸਮਝਾਂਗਾ ਕਿਉਂਕਿ ਕੁਝ ਹੋਏ ਤੋਂ ਬਾਅਦ ਬੋਲਣਾ ਵੱਖਰੀ ਗੱਲ ਹੁੰਦੀ ਹੈ ਕੁਝ ਹੋਣ ਤੋਂ ਪਹਿਲਾਂ ਕਹਿ ਦੇਣਾ ਮੈਂ ਆਪਣਾ ਸਭ ਫਰਜ਼ ਸਮਝ ਕੇ ਇਹ ਕਹਿ ਰਿਹਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ